ਬਸੀ ਪਠਾਨਾਂ ਦੇ ਵਿਧਾਇਕ ਰੁਪਿੰਦਰ ਸਿੰਘ ਦੇ ਵੱਲੋਂ ਬਹੁਤ ਵੱਡੇ ਦਾਅਵੇ ਪੇਸ਼ ਕੀਤੇ ਜਾ ਰਹੇ ਹਨ ਉਹਨਾਂ ਨੇ ਕਿਹਾ ਕਿ ਮਾਨਯੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਅਗਵਾਈ ਵਾਲੀ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਇੱਕ ਇੱਕ ਕਰਕੇ ਜਲਦੀ ਪੂਰੇ ਕੀਤੇ ਜਾ ਰਹੇ ਹਨ ਅਤੇ ਉਹਨਾਂ ਨੇ ਦੱਸਿਆ ਕਿ ਮੁੱਖ ਮੰਤਰੀ ਸਾਹਿਬ ਦਾ ਇੱਕ ਸੁਪਨਾ ਸੀਗੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਉਹ ਜਲਦੀ ਹੀ ਹੋਣ ਜਾ ਰਿਹਾ ਹੈ ਇਸੇ ਰੜ ਦੇ ਤਹਿਤ ਉਹਨਾਂ ਨੇ ਬਸੀ ਪਠਾਨਾਂ ਦੇ ਮੁੱਲੇ ਦੇ ਚੌਂਕ ਅਤੇ ਗਲੀਆਂ ਦਾ ਕੰਮ ਸ਼ੁਰੂ ਕਰਵਾ ਦਿੱਤਾ ਵਿਧਾਇਕ ਰੁਪਿੰਦਰ ਸਿੰਘ ਐਪੀ ਨੇ ਦੱਸਿਆ ਕਿ ਇਹਨਾਂ ਨੇ ਨਿਰਮਾਣ ਦੇ ਲਈ ਤਕਰੀਬਨ 10 ਲੱਖ ਰੁਪਏ ਦੀ ਲਗਤ ਦੇ ਨਾਲ ਇਹ ਕੰਮ ਕੀਤਾ ਜਾਏਗਾ ਤੇ ਜਲਦੀ ਪੂਰਾ ਹੋ ਜਾਏਗਾ ਸਸਿਕਾ ਦੋਸਤੋ ਅੱਜ ਇੱਥੇ ਤੁਸੀਂ ਦੇਖਿਆ ਹੋਊਗਾ ਕਿ ਆਪਣੇ ਬਸੀ ਪਠਾਣਾ ਦੇ ਵਿੱਚ ਰੋਜ਼ ਨਵੇਂ ਕੰਮ ਜਿਹੜੇ ਆ ਉਹ ਅਸੀਂ ਸ਼ੁਰੂ ਕਰਵਾ ਰਹੇ ਹਾਂ ਮਾਨ ਸਰਕਾਰ ਦਾ ਅਸੀਂ ਧੰਨਵਾਦ ਦੀਆਂ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਹੜੇ ਰੋਜ਼ ਅਸੀਂ ਕੰਮ ਜਿਹੜਾ ਉਹ ਕੋਈ ਨਾ ਕੋਈ ਕਿਤੇ ਨਾ ਕਿਤੇ ਕੀਤਾ ਜਾ ਰਿਹਾ ਅੱਜ ਵੀ ਸਵੇਰੇ ਮੈਂ ਉੱਥੇ ਚਲੋ ਪਹਿਲਾਂ ਸੰਗਤ ਕਹਿੰਦੀ ਵੀ ਸੈਸ਼ਨ ਤੇ ਜਾਣ ਤੋਂ ਪਹਿਲਾਂ ਪਹਿਲਾਂ ਤੁਸੀਂ ਇੱਥੇ ਹੋ ਕੇ ਜਾਓ ਸੋ ਇਸ ਕਰਕੇ ਹਾਜ਼ਰੀ ਲਾਉਣੀ ਇੱਥੇ ਵੀ ਜ਼ਰੂਰੀ ਸੀ ਕਿਉਂਕਿ ਸੰਗਤ ਦਾ ਹੁਕਮ ਸੀਗਾ ਸੋ ਸਾਥੀਓ ਇਹ ਵਾਰਡ ਨੰਬਰ 4 ਤੇ 82 ਦਾ ਜਿਹੜਾ ਚੌਂਕ ਪਿਆ ਜਾਂਦਾ ਇਹਨੂੰ ਕਟਾਰੇ ਮਹੱਲੇ ਦਾ ਚੌਂਕ ਕਹਿੰਦੇ ਆ ਤੇ ਬਹੁਤ ਪੁਰਾਣੀ ਮੰਗ ਸੀਗੀ ਤੇ ਮੇਰੇ ਖਿਆਲ ਦੇ ਵਿੱਚ ਕਈ ਸਾਲਾਂ ਤੋਂ ਇਹ ਇਹਦਾ ਬਹੁਤ ਬੁਰਾ ਹਾਲ ਸੀ ਚੌਂਕ ਦਾ ਤੇ ਹੁਣ 10 ਲੱਖ ਸੌਰੀ 9 ਲੱਖ 9 ਲੱਖ 97000 9 ਲੱਖ 97 ਲ ਤਕਰੀਬਨ 10 ਲੱਖ ਰੁਪਏ ਦੀ ਲਾਗਤ ਦੇ ਨਾਲ ਵਧੀਆ ਚੌਂਕ ਜਿਹੜਾ ਬਣਾ ਕੇ ਲੋਕ ਟੇਲਾਂ ਲਾ ਕੇ ਤੇ ਵਾਲ ਟੂ ਵਾਲ ਸਾਰਾ ਕਰਕੇ ਦੇਵਾਂਗੇ ਤੇ ਅਸੀਂ ਆਪਣਾ ਵਾਅਦਾ ਜਿਹੜਾ ਸ਼ਹਿਰ ਪ੍ਰਤੀਯੋਗ ਪੂਰਾ ਨਿਭਾਵਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਜਿੱਤੇ ਕੰਮ ਕਰਨ ਵਾਲਾ ਹੋਊਗਾ ਉਹ ਵੀ ਅਸੀਂ ਕਰਾਂਗੇ ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਫੇਰ ਤੋਂ ਇੱਕ ਵਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਬਸੀ ਪਠਾਨਾ ਸ਼ਹਿਰ ਤੇ ਕੰਮ ਕੀਤੇ ਜਾ ਰਹੇ ਸ ਬਹੁਤ ਬਤਾ। ਇਹ ਵਰ ਪੰਜਾਬੀ ਟੀਵੀ ਦੇ ਲਈ ਬਸੀ ਪਠਾਨਾ ਤੋਂ ਸਾਇਬ ਮੜਕਨ ਦੀ ਰਿਪੋਰਟ। ਬਸੀ ਪਠਾਨਾ ਦੇ ਵਿਧਾਇਕ ਰੁਪਿੰਦਰ ਸਿੰਘ ਦੇ ਵੱਲੋਂ ਬਹੁਤ ਵੱਡੇ ਦਾਅਵੇ ਪੇਸ਼ ਕੀਤੇ ਜਾ ਰਹੇ ਹਨ। ਉਹਨਾਂ ਨੇ ਕਿਹਾ ਕਿ ਮਾਨਯੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਜੋ ਲੋਕਾਂ ਨਾਲ ਵਾਅਦੇ ਕੀਤੇ ਸੀ ਉਹ ਇੱਕ ਇੱਕ ਕਰਕੇ ਜਲਦੀ ਪੂਰੇ ਕੀਤੇ ਜਾ ਰਹੇ ਹਨ। ਅਤੇ ਉਹਨਾਂ ਦੱਸਿਆ ਕਿ ਮੁੱਖ ਮੰਤਰੀ ਸਾਹਿਬ ਦਾ ਇੱਕ ਸੁਪਨਾ ਸੀਗੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਹੈ ਉਹ ਜਲਦੀ ਹੀ ਹੋਣ ਜਾ ਰਿਹਾ ਹੈ ਇਸੇ ਲੜਦੇ ਤਹਿਤ ਉਹਨਾਂ ਨੇ ਬਸੇ ਪਰਾਨ ਦੇ ਮੁੱਲੇ ਦੇ ਚੌਂਕ ਅਤੇ ਗਲੀਆਂ ਦਾ ਕੰਮ ਸ਼ੁਰੂ ਕਰਵਾ ਦਿੱਤਾ ਵਿਧਾਇਕ ਰੁਪਿੰਦਰ ਸਿੰਘ ਆਪੀ ਨੇ ਦੱਸਿਆ ਕਿ ਇਹਨਾਂ ਨੇ ਨਿਰਮਾਣ ਦੇ ਲਈ ਤਕਰੀਬਨ 10 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਕੰਮ ਕੀਤਾ ਜਾਏਗਾ ਅਤੇ ਜਲਦੀ ਪੂਰਾ ਹੋ ਜਾਏਗਾ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਅ ਇੱਥੇ ਤੁਸੀਂ ਦੇਖਿਆ ਹੋਊਗਾ ਕਿ ਆਪਣੇ ਬਸੀ ਪਠਾਣਾ ਦੇ ਵਿੱਚ ਰੋਜ਼ ਨਵੇਂ ਕੰਮ ਜਿਹੜੇ ਆ ਉਹ ਅਸੀਂ ਸ਼ੁਰੂ ਕਰਵਾ ਰਹੇ ਆ ਮਾਨ ਸਰਕਾਰ ਅ ਦਾ ਅਸੀਂ ਧੰਨਵਾਦ ਦੀਆਂ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਹੜੇ ਰੋਜ਼ ਅਸੀਂ ਕੰਮ ਜਿਹੜਾ ਉਹ ਕੋਈ ਨਾ ਕੋਈ ਕਿਤੇ ਨਾ ਕਿਤੇ ਕੀਤਾ ਜਾ ਰਿਹਾ ਅੱਜ ਵੀ ਸਵੇਸਵੇਰੇ ਮੈਂ ਚੁੱਚਾ ਚਲੋ ਪਹਿਲਾਂ ਸੰਗਤ ਕਹਿੰਦੀ ਵੀ ਅ ਸੈਸ਼ਨ ਤੇ ਜਾਣ ਤੋਂ ਪਹਿਲਾਂ ਪਹਿਲਾਂ ਤੁਸੀਂ ਇੱਥੇ ਹੋ ਕੇ ਜਾਓ ਸੋ ਇਸ ਕਰਕੇ ਹਾਜ਼ਰੀ ਲਾਉਣੀ ਇੱਥੇ ਵੀ ਜ਼ਰੂਰੀ ਸੀ ਕਿਉਂਕਿ ਸੰਗਤ ਦਾ ਹੁਕਮ ਸੀਗਾ ਸੋ ਸਾਥੀਓ ਇਹ ਵਾਰਡ ਨੰਬਰ 4 ਤੇ 82 ਦਾ ਜਿਹੜਾ ਚੌਂਕ ਪਿਆ ਜਾਂਦਾ ਇਹਨੂੰ ਕਟਾਰੇ ਮਹੱਲੇ ਦਾ ਚੌਂਕ ਕਹਿੰਦੇ ਆ ਤੇ ਬਹੁਤ ਪੁਰਾਣੀ ਮੰਗ ਸੀਗੀ ਤੇ ਮੇਰੇ ਖਿਆਲ ਦੇ ਵਿੱਚ ਕਈ ਸਾਲਾਂ ਤੋਂ ਇਹ ਇਹਦਾ ਬਹੁਤ ਬੁਰਾ ਹਾਲ ਸੀ ਚੌਂਕ ਦਾ ਤੇ ਹੁਣ 10 ਲੱਖ ਸੌਰੀ 9 ਲੱਖ 99 ਹਜ਼ਾਰ 9 ਲੱਖ 97 ਲਗਭਗ 10 ਲੱਖ ਰੁਪਏ ਦੀ ਲਾਗਤ ਦੇ ਨਾਲ ਵਧੀਆ ਚੌਂਕ ਜਿਹੜਾ ਬਣਾ ਕੇ ਲੋਕ ਟੇਲਾਂ ਲਾ ਕੇ ਤੇ ਵਾਲ ਟੂ ਵਾਲ ਸਾਰਾ ਕਰਕੇ ਦੇਵਾਂਗੇ ਤੇ ਅਸੀਂ ਆਪਣਾ ਵਾਅਦਾ ਜਿਹੜਾ ਸ਼ਹਿਰ ਪ੍ਰਤੀ ਉਹ ਪੂਰਾ ਨਿਭਾਵਾਂਗੇ ਤੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਜਿੱਥੇ ਕੰਮ ਕਰਨ ਵਾਲਾ ਹੋਊਗਾ ਉਹ ਵੀ ਅਸੀਂ ਕਰਾਂਗੇ ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਫੇਰ ਤੋਂ ਇੱਕ ਵਾਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਬਸੇ ਪਠਾਨਾ ਸ਼ਹਿਰ ਤੇ ਜੇ ਕੰਮ ਕੀਤੇ ਜਾ ਰਹੇ ਸਭ ਤੋਂ ਬਹੁਤ ਧੰਨਵਾਦ ਏਬਰ ਪੰਜਾਬੀ ਟੀਵੀ ਦੇ ਲਈ ਬਸੇ ਪਠਾਨਾ ਤੋਂ ਸਾਇਬ ਮੜਕਨ ਦੀ ਰਿਪੋਰਟ